ਸਰਪੰਚ ਖੜਾ ਵੀ ਮੇਲਾ ਸਾਡੇ ਘਰ ਦਾ ਚੱਲੂਗਾ।
ਮੇਲਾ ਸਾਡੇ ਘਰ ਦਾ ਚੱਲੂਗਾ। ਰਹਿੰਦੇ ਪਲੇਅਰ ਆਉਣਗੇ ਗਰਾਊਂਡ ਵਿੱਚ, ਜਲਦੀ ਮੈਚ ਦੀ ਸ਼ੁਰੂਆਤ ਹੋਈ ਏ। ਕਾਲਾ ਸਾਡਾ ਵੀਰ ਹੈ, ਕੈਨੇਡਾ ਦੇ ਵਿੱਚ ਹਰ ਸਾਲ ਬਹੁਤ ਵੱਡੀ ਜਿਹੜੀ ਮਦਦ ਭੇਜਦਾ, ਉਹ ਭਰਾ ਦਾ ਅਸੀਂ ਧੰਨਵਾਦ ਕਰਦੇ ਆ। ਤੇ ਜਗਤਾਰ ਜੂਕੇਰੀ, ਜਗਦੇਵ ਜੂਕੇਰੀ ਸੌਰੀ, ਉਹ ਭਰਾਵਾਂ ਦਾ ਵੀ ਧੰਨਵਾਦ ਹੈ। ਇਹ ਜੱਗੀ ਦੇ ਯਾਰ ਹੈ। ਜੱਗੀ ਕਹਿੰਦਾ ਦੋ ਚਾਰ ਹੋਣ ਪਰ ਹੋਣ ਚੱਜ ਦੇ, ਕਿ ਗਿਣਤੀ ਵਧਾ ਕੇ ਕਿਹੜਾ ਵੋਟ ਜੋੜਨੀ, ਕਿ ਲੋੜ ਪੈਣ ਉੱਤੇ ਜਿਹੜੇ ਕਦੇ ਕੰਮ ਆਏ ਨਾ, ਕਿ ਛੱਡ ਗੁਰਦਾਸ ਲੀਰਾਂ ਦੀ ਕੀ ਲੋੜ ਨਹੀਂ, ਕਿ ਬਹੁਤੇ ਤਾਂ ਸੰਧੂਆ ਖਿਸਕ ਜਾਂਦੇ ਨੇ ਜਦੋਂ ਹੈ ਮੁਸੀਬਤਾਂ ਦਾ ਭਾਰ ਗਿਰਦਾ, ਔਖੇ ਵੇਲੇ ਕਿਹੜੇ ਕਿਹੜੇ ਨਾਲ ਖੜੇ ਆ।
ਦਿਲ ਦੇ ਪੰਨੇ ਤੇ ਜੱਟ ਲਿਖੀ ਫਿਰਦਾ ਹੈ, ਔਖੇ ਟਾਈਮ ਕਿਹੜੇ ਕਿਹੜੇ ਨਾਲ ਖੜੇ ਐ। ਦਿਲ ਦੇ ਪੰਨੇ ਤੇ ਜੱਟ ਲਿਖੀ ਫਿਰਦਾ ਹੈ। ਜਿਹੜੀ ਟੀਮ ਬੱਛੋਣੇ ਦੇ ਖੇਤਾਂ ਵਾਲੇ ਪਾਸੇ ਹੈ, ਸਕੂਲ ਵਾਲੇ ਪਾਸੇ ਕਹਿੰਦੇ ਜਲਵੇੜੇ ਪਿੰਡ ਦੀ ਟੀਮ ਹੋਵੇਗੀ। ਸਰਦਾਰ ਬੱਲਮ ਸਿੰਘ ਫੌਜੀ ਦੇ ਪੁੱਤ ਨੇ ਦੁਨੀਆ ਮਨਾਤੀ ਹੈ। ਕੈਨੇਡਾ ਦੇ ਪੂਰੇ ਸੀਜ਼ਨ ਦਾ ਬੈਸਟ ਬਣਿਆ ਜਲਵੇੜੇ ਵਾਲਾ ਕੁਲਵਿੰਦਰ, ਔਰ ਇੰਗਲੈਂਡ ਦੇ ਖੇਡ ਮੈਦਾਨਾਂ ਦੇ ਵਿੱਚ ਪੂਰੀ ਧੱਕ ਪਾ ਕੇ ਆਇਆ ਮੇਰੇ ਵੀਰੋ। ਉਧਰ ਕਹਿੰਦੇ ਅੱਜ ਦੀ ਜਿਹੜੇ ਜਲਵੇੜੇ ਦੀ ਟੀਮ ਹੈ, ਸਾਡਾ ਮਨੀ ਗਿੱਲ ਕਹਿੰਦੇ ਮੇਰੇ ਵੀਰੋ ਅਮਰੀਕਾ ਦੇ ਵਿੱਚ ਰਹਿੰਦਾ ਹੈ, ਤੇ ਨਾਲ ਕਹਿੰਦੇ ਲਵਲੀ ਕੁਰੂਕਸ਼ੇਤਰ ਹੈ, ਯਾਦ ਸੰਗਤਪੁਰਾ ਯੂਕੇ ਹੈ, ਨਾਲ ਗੋਲਡੀ ਫਫੜੇ ਭਾਈ ਕਿਹੜਾ ਪੰਜਾਬ ਪੁਲਸੀ ਹੈ, ਉਹ ਭਰਾਵਾਂ ਨੇ ਕਹਿੰਦੇ ਸਪਾਂਸਰ ਕੀਤੀ ਹੈ। ਪਹਿਲੇ ਲਈ ਮੇਰੇ ਵੀਰੋ ਗੋਗੋ ਆ ਗਿਆ ਰਾਏ ਧਰਾਣੇ ਵਾਲਾ ਹੈ, ਦਿਆਲਪੁਰੀਏ ਸੱਤੂ ਦਾ ਚੰਡਿਆ ਹੋਇਆ ਹੈ, ਔਰ ਮੇਰੇ ਵੀਰੋ ਖੇਡਿਆ ਕਹਿੰਦੇ ਵਿਦੇਸ਼ਾਂ ਦੀ ਧਰਤੀ ਦੇ ਉੱਤੇ, ਇੰਗਲੈਂਡ ਦੇ ਵਿੱਚ ਖੇਡ ਕੇ ਆਇਆ ਹੈ। ਕੋਈ ਯੂਕੇ ਕਹਿੰਦਾ, ਕੋਈ ਬਰਤਾਨੀਆ ਕਹਿੰਦਾ, ਕੋਈ ਕਹਿੰਦੇ ਮੇਰੇ ਵੀਰੋ ਬਲੈਤ ਕਹਿੰਦਾ ਵੀ ਆਪ ਬਹਿ ਗਏ ਹੋ ਬਲੈਤਾਂ ਵਿੱਚ ਜਾ ਕੇ, ਕੱਢਣਾ ਰੁਮਾਲ ਦੇ ਗਏ ਹੋ।
ਕੱਢਣਾ ਰੁਮਾਲ ਦੇ ਗਏ, ਆਪ ਬਹਿ ਗਏ ਬਲਾਇਤ ਵਿੱਚ ਜਾ ਕੇ ਕਿ ਕੱਢਣਾ ਰੁਮਾਲ ਦੇ ਗਏ। ਆਓ ਸਾਹਮਣੇ ਜਲਵੇੜੇ ਵਾਲਾ ਕੁਲਵਿੰਦਰ, ਕਿ ਜਲਵੇੜੇ ਵਾਲੇ ਕੁਲਵਿੰਦਰ ਨਾਲ ਟਾਵੇਂ ਟਾਵੇਂ ਖਹਿੰਦੇ ਮਿੱਤਰਾਂ ਦੇ ਕੱਪ ਦੇ ਕੁੜੇ, ਆਓ ਵੇਖ ਲਲਕਰੇ ਪੈਂਦੇ। ਆਰਨੇਤ ਨੇ ਗੱਲ ਕੀਤੀ, ਪਰ ਉਧਰ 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 ਬੱਛੜੀਆਂ ਇਹਨੂੰ ਰਣਜੀਤ ਕਹਿੰਦੇ ਆ।
ਇਹਨੂੰ ਰਣਜੀਤ ਕਹਿੰਦੇ। ਪਹਿਲਾ ਜੱਫਾ ਪੰਜ ਸੌ ਦਾ ਲੱਗ ਗਿਆ। ਜਗਦੇਵ ਕਹਿੰਦੇ ਯੂਕੇ ਦੇ ਵਿੱਚ ਰਹਿੰਦਾ ਸਾਡਾ ਵੀਰ ਬਛੋਣੀ ਰਣਜੀਤ, ਦੋ ਜੱਫੇ ਪੰਜ ਸੌ ਦੇ ਹੋਣਗੇ। ਗੋਗੋ ਰਾਏ ਧਰਾਣੇ ਵਾਲਾ ਮੇਰੇ ਵੀਰੋ ਖੇਡਿਆ ਕਹਿੰਦੇ ਇੰਗਲੈਂਡ ਦੇ ਗਰਾਊਂਡਾਂ ਦੇ ਵਿੱਚ, ਹਰ ਚਰਚਾ ਹੋਈ ਹੈ। ਚਾਰ ਜੱਫੀ ਹੈ, ਗੀਰ ਵਰਗੇ ਫੱਕਰ ਝੰਡੇ ਦਾ ਕਹਿੰਦੇ ਸੋਨੀ ਲੱਗਾ ਹੋਇਆ ਹੈ। ਆਓ ਸਾਹਮਣੇ ਚਰਚਾ ਕਹਿੰਦੇ ਆਹ ਨੌਜਵਾਨ ਦੀ ਹੁੰਦੀ ਹੈ। ਛੱਤੀ ਸੌ ਫੋਰਡ ਟਰੈਕਟਰ ਜਿੱਤਿਆ, ਕਿਸੇ ਗੱਲੋਂ ਜਿੱਤਿਆ ਫੱਕਰ ਝੰਡੇ ਵਾਲਾ ਸੋਨੀ ਤੇ ਗੋਗੋ ਰਾਏ ਧਰਾਣੇ ਵਾਲਾ ਹੈ। ਆ ਕਹਿੰਦੇ ਲਈ ਮੇਰੇ ਬੱਲਮ ਸਿੰਘ ਫੌਜੀ ਦਾ ਪੁੱਤ ਹੈ, ਜਲਵੇੜਾ ਵੀ ਮਸ਼ਹੂਰ ਕੀਤਾ ਹੈ। ਆ ਨੌਜਵਾਨ ਨੇ ਕਹਿੰਦੇ ਮੇਰੇ ਵੀਰੋ ਧਰਮਪੁਰਾ ਵੀ ਮਸ਼ਹੂਰ ਕੀਤਾ ਹੈ। ਆ ਕਹਿੰਦੇ ਕੁਲਵਿੰਦਰ ਹੈ, ਜਲਵੇੜੇ ਵਾਲਾ ਹੈ, ਬੜੀ ਨਿਮਰਤਾ ਵਾਲਾ ਹੈ, ਬੜਾ ਨਰਮ ਹੈ, ਬੜਾ ਸਾਊ ਹੈ ਔਰ ਦਿਆਲਪੁਰੀਏ ਸੱਤੋ ਨੂੰ ਆਪਣਾ ਉਸਤਾਦ ਮੰਨਦਾ ਹੈ। ਵਾਹ ਓਏ ਜਲਵੇੜੇ ਵਾਲੇ ਹੈ, ਐਨ ਸਿਰੇ ਦਾ ਨੰਬਰ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਤੋਲਾ ਵਾਲੀ ਲਵੀ ਅਗਲੀ KABADDI ਪਾਉਣ ਦੇ ਲਈ ਵਾਧਾ ਹੋਇਆ ਹੈ।
ਲਓ ਸਾਹਮਣੇ ਤੋਲਾ ਸਰਦਾਰ ਪ੍ਰਕਾਸ਼ ਸਿੰਘ ਜੀ ਸਰਪੰਚ ਸਾਹਿਬ ਬੈਠੇ ਆ, ਮੈਚਾਂ ਦਾ ਆਨੰਦ ਮਾਰ ਰਹੇ ਨੇ, ਸਵੇਰ ਤੋਂ ਲੱਗੇ ਹੋਏ ਆ। ਧੰਨਵਾਦ ਕਰਦੇ ਆ ਚੇਚੇ ਤੌਰ ਤੇ ਜੱਗੀ ਦੇ ਵੱਡੇ ਭਰਾ ਏ, ਇਹ ਵੀਰ ਆ ਸਾਡੇ, ਅਸੀਂ ਧੰਨਵਾਦ ਕਰਦੇ ਆ। ਪਰ ਮੈਚ ਚੋਟੀ ਦਾ ਸਾਹਮਣੇ ਅਗਲੀ KABADDI ਕਦੇ ਗੋਬਿੰਦਪੁਰੀਆ ਜਾਂ ਫਿਰ ਜਲਵੇੜੇ ਵਾਲਾ। ਆਓ ਗੋਬਿੰਦਪੁਰੀਆ ਮਾਲਾ ਖੇਡ ਮੈਦਾਨ ਦੇ ਧਰਤੀ ਮਾਂ ਨੂੰ ਮੱਥਾ, KABADDI ਪਾਉਣ ਦੇ ਲਈ ਕਹਿੰਦੇ ਅੱਗੇ ਵੱਲ ਵਾਧਾ ਹੋਇਆ। ਸਾਹਮਣੇ ਬੱਛੋਆਣੇ ਦੇ ਚਾਰ ਜਾਫੀ, ਬੱਛੋਆਣਾ ਮਾਨਸੇ ਦੀ ਗੱਲ ਚੱਲਦੀ ਹੈ, ਬੱਛੋਆਣੇ ਦੇ ਕੱਪ ਮਸ਼ਹੂਰ, ਬੱਛੋਆਣੇ ਦੇ ਖਿਡਾਰੀ ਮਸ਼ਹੂਰ। ਆਹ ਕਹਿੰਦੇ ਸਾਹਮਣੇ ਇਹ ਖੁਸ਼ੀ ਹੈ ਬੱਛੋਆਣੇ ਪਿੰਡ ਦਾ ਮੇਰੇ ਮਿੱਤਰੋ। ਆਓ ਸਾਹਮਣੇ, ਪਰ ਸਾਹਮਣੇ ਕਮਾਲ ਕਰ ਦਿੱਤੀ ਹੈ।
ਵਾਹ ਓਏ ਬਛੋਣੀ ਹੈ, ਵਾਹ ਓਏ ਖੁਸ਼ੀ ਬਛੋਣੀ ਹੈ। ਔਰ ਸਿਰੇ ਦਾ ਜੱਫਾ ਮੇਰੇ ਵੀਰੋ ਲਾ ਕੇ ਬੱਲੇ ਬੱਲੇ ਕਰਵਾਤੀ ਹੈ ਖੇਡ ਦੇ ਮੈਦਾਨ ਵਿੱਚ। ਬਛੋਣਿਆ ਖੁਸ਼ੀ ਹੈ ਔਰ ਵਾਹ ਓਏ ਗੱਭਰੂ ਹੈ, ਪਰ ਥੋੜਾ ਪਿਆਰ ਦੇ ਨਾਲ। ਔਰ ਸਾਹਮਣੇ ਕਹਿੰਦੇ ਬਛੋਣੇ ਖੁਸ਼ੀ ਦਾ ਐਨ ਸਿਰੇ ਦਾ ਜੱਫਾ ਲੱਗ ਗਿਆ। ਥੋੜਾ ਰੀਪਲੇ ਦੇ ਵਿੱਚ ਵੀ ਵੇਖ ਲਿਓ ਮੇਰਾ ਵੀਰ, ਮਿਹਰਬਾਨੀ। ਹੁਣੇ ਪੁਆਇੰਟ ਜਿਹੜਾ ਹੋਲਡ ਹੈ। ਔਰ ਸਾਹਮਣੇ ਅਗਲੀ ਰੇਡ ਪਾਉਣ ਦੇ ਲਈ ਗੋਗੋ ਰਾਏ ਘਰਾਣੇ ਦੀ ਧਰਤੀ ਦਾ ਚਾਰ ਜਾਫੀ ਹੈ। ਗੁਰਮੀਤ ਮੀਤੇ ਦਾ ਪੁੱਤਰ ਇੱਕ ਕੰਨੀ ਤੇ ਛੱਤੀ ਸੌ ਫੋਰਡ ਟਰੈਕਟਰ ਜਿੱਤਿਆ ਔਰ ਫੱਕਰ ਝੰਡਾ ਪਿੰਡ ਹੈ, ਬਾਬੇ ਬਲੈਤ ਸ਼ਾਹ ਦੀ ਧਰਤੀ ਹੈ। ਆ ਸੋਨੀ ਹੈ, ਗੋਗੋ ਦੇ ਨਾਲ ਟੱਕਰ ਹੋ ਗਈ ਹੈ। ਬੈਸਟਾਂ ਨੂੰ ਗਿਆਰਾਂ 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 ਹਜ਼ਾਰ ਦਿੱਤਾ ਜਾਊਗਾ। ਔਰ ਟੱਕਰ ਸਿਰੇ ਦੀ, ਵਾਹ ਓਏ ਗੋਗੋ ਹੈ, ਅੱਜ ਲਾ ਲਾ ਕੇ ਮਾਰਦਾ ਹੈ ਵੀ ਬੈਠ ਜਾ ਤੂੰ ਫੁੱਲ ਝੜੀਏ, ਜੱਟ ਦੀਆਂ ਹੋ ਗਈਆਂ ਬ੍ਰੇਕਾਂ ਫੇਲ ਨੀ। ਆ ਕਹਿੰਦੇ ਕੁਲਵਿੰਦਰ ਹੈ, ਜਲਵੇੜੇ ਦੀ ਧਰਤੀ ਦਾ, ਮੈਂ ਵੀ ਬੰਗਾ ਪਿੰਡ ਵਾਲਿਆ ਕਰਦੇ ਗੱਲ।
ਲਓ ਸਾਹਮਣੇ ਕੁਲਵਿੰਦਰ ਜਲਵੇੜੇ ਵਾਲਾ ਖੇਡ ਮੈਦਾਨ ਦੇ ਵਿੱਚ KABADDI ਪਾਉਣ ਦੇ ਲਈ ਵਾਧਾ ਹੋਇਆ। ਬੈਸਟਾਂ ਨੂੰ ਗਿਆਰਾਂ ਗਿਆਰਾਂ ਹਜ਼ਾਰ ਦਿੱਤਾ ਜਾਣਾ ਤੇ ਜਿਹੜੀ ਪਹਿਲੇ ਨੰਬਰ ਤੇ ਆਵੇਗੀ ਉਹਨੂੰ ਇਕਾਹਠ ਹਜ਼ਾਰ ਤੇ ਦੂਜੇ ਨੰਬਰ ਵਾਲੇ ਨੂੰ ਇਕਤਾਲੀ ਹਜ਼ਾਰ ਦਿੱਤਾ ਜਾਣਾ। ਇਹ ਦੋਨੇ ਇਨਾਮ ਸਾਡੇ ਭਰਾ ਕਾਲੇ ਕੈਨੇਡਾ ਵੱਲੋਂ ਦਿੱਤੇ ਜਾਣੇ ਆ। ਇੱਕ ਸਾਲ ਵੱਡੀ ਮਦਦ ਪੂਰੀ ਕਰਦਾ ਇਹ ਕੁਲਰੀਆਂ ਦੇ ਖੇਡ ਦੇ ਕੱਪ ਦੇ ਲਈ, ਉਹਦਾ ਅਸੀਂ ਧੰਨਵਾਦ ਕਰਦੇ ਆ। ਉਹ ਵੀਰ ਆ ਸਾਡਾ, ਪਰ ਇਹਦਾ ਤੋਲਾਵਾਲ ਪਿੰਡ ਆ ਮੇਰੇ ਮਿੱਤਰੋ। KABADDI ਪਾਉਣ ਦੇ ਲਈ ਕਦੇ ਵਾਧਾ ਹੋਇਆ। ਸਾਹਮਣੇ ਚਾਰ ਜਾਫੀ ਤਿਆਰ ਬਰ ਤਿਆਰ, ਆਓ ਕਦੇ ਦੋ ਨੰਬਰ ਤੇ ਕੀਤੀ ਹੋਈ ਟਰਾਈ ਮੇਰੇ ਮਿੱਤਰੋ, ਲੱਗਦਾ ਹੋਇਆ ਜ਼ੋਰ ਤੋਲੀਆ ਲਵੀ ਲਵੀ ਭੱਜੂ ਭੱਜੂ, ਆਹ ਮੁੰਡਾ ਕਦੇ ਭੱਜ ਗਿਆ, ਪੁਆਇੰਟ ਦਾ ਵਾਧਾ ਆਪਣੀ ਟੀਮ ਲਈ ਕਰ ਗਿਆ। ਪਰ ਅਗਲੀ KABADDI ਕਹਿੰਦੇ ਜਲਵੇੜੇ ਵਾਲਾ ਇਹ ਕੁਲਵਿੰਦਰ ਆ, ਇਹ ਧਰਮਪੁਰੀ ਆ, ਪਰ ਲਵੀ ਕਹਿੰਦੇ ਹਲਕੀ ਸੱਟ ਮਹਿਸੂਸ ਕਰ ਰਿਹਾ। ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰ ਕਰੇ ਇਹਨਾਂ ਪਲੇਅਰਾਂ ਤੇ।
ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰ ਰੱਖੇ ਇਹਨਾਂ ਖਿਡਾਰੀਆਂ ਦੇ ਉੱਤੇ, ਇਹਨਾਂ ਦੇ ਤਿਲ ਪਰ ਚੋਟ ਨਾ ਹੋਵੇ, ਕਿਉਂਕਿ ਇੱਕ ਖਿਡਾਰੀ ਜਿਹੜਾ ਹੈ ਬਹੁਤ ਮਿਹਨਤ ਕਰਕੇ ਅੱਗੇ ਆਉਂਦਾ। ਮੇਰੇ ਵੀਰੋ, ਵਾਹਿਗੁਰੂ ਦੇ ਚਰਨਾਂ ਦੇ ਵਿੱਚ ਇਹੋ ਅਰਦਾਸ ਹੈ, ਇਹੋ ਬੇਨਤੀ ਹੈ, ਇਹ ਖਿਡਾਰੀ ਸਦਾ ਹੱਸਦੇ ਖੇਡਦੇ ਆਪਣੇ ਘਰਾਂ ਤੋਂ ਆਉਂਦੇ ਐ, ਸਦਾ ਹੱਸਦੇ ਖੇਡਦੇ ਆਪਣੇ ਘਰਾਂ ਨੂੰ ਵਾਪਸ ਜਾਣ। ਇਹਨਾਂ ਦੀਆਂ ਮਾਵਾਂ ਮੇਰੇ ਵੀਰੋ ਉਡੀਕ ਕਰਦੀਆਂ ਹੁੰਦੀਆਂ। ਜਿਹੜੇ ਜਿਹੜੇ ਖਿਡਾਰੀ ਜਿਹੜੇ ਮੇਰੇ ਵੀਰੋ ਆਜਾ ਕੌਡੀ ਕੱਪ ਦੇ ਉੱਤੇ ਕਹਿੰਦੇ ਹੁਣ ਦੋ ਵੱਜਣ ਵਾਲੇ ਐ, ਜਿਹੜੇ ਜਿਹੜੇ ਖੜੇ ਵਾਲੇ ਵੀ ਕਸ਼ਮੀਰ ਐ, ਸਾਰਿਆਂ ਦੀਆਂ ਮਾਵਾਂ ਮੇਰੇ ਵੀਰੋ ਹਜੇ ਤੱਕ ਸੁੱਤੀਆਂ ਨੇ, ਘਰੇ ਜਾਗਦੀਆਂ ਬੈਠੀਆਂ ਵੀ ਸਾਡੇ ਪੁੱਤ ਆਉਣਗੇ ਫੇਰ ਕਿਤੇ ਚੈਨ ਦੀ ਨੀਂਦ ਆਉਂਦੀ ਐ। ਔਰ ਗੱਲ ਪੱਕੀ ਐ, ਵਾਹ ਵੇ ਗੱਭਰੂ, ਟੱਚ ਡਬਲ ਐ ਵੀ ਦੋ ਜਣਿਆਂ ਵਿੱਚ ਮਾੜਾ ਹੁੰਦਾ ਐ, ਉਹ ਫਾਨਾ ਅੜਿਆ ਤੀਜੇ ਦਾ ਗੋਗੋ ਦਾ ਰਾਏ ਧਰਾਣਾ ਪਿੰਡ ਹੈ। ਲੈ ਵੀ ਫੱਕਰ ਝੰਡੇ ਵਾਲਿਆ, ਦੁਨੀਆ ਨੇ ਕਹਿੰਦੇ ਮੇਰੇ ਵੀਰੋ ਕਹਿਤਾ ਹੋਣਾ ਵੀ ਫੱਕਰ ਝੰਡੇ ਵਾਲਾ, ਫੱਕਰ ਝੰਡੇ ਵਾਲਾ ਲਾਈ ਐ, ਹੁਣ ਉਹ ਲਾ ਦੇ ਜਫਾ, ਗੱਲ ਬਣ ਜੂਗੀ। ਮੁੰਡਾ ਫੋੜ ਦਾ ਜੇਤੂ ਐ, ਮੁੰਡਾ ਕਹਿੰਦੇ ਛੱਤੀ ਸੌ ਫੋੜ ਦਾ ਜੇਤੂ ਐ।
ਆਓ ਮੁੰਡਾ ਸੱਤੀ ਸੌ, ਮੁੰਡਾ ਸੱਤੀ ਸੌ, ਉਹ ਹੁਣ ਪੇਕਿਆਂ ਨੂੰ ਫੋੜ ਸੂਕਦਾ ਜਾਊ। ਗੱਲ ਚੱਲੀ ਮੇਰੇ ਮਿੱਤਰੋ, ਪਰ ਸਾਹਮਣੇ ਗੋਗੋ ਨੇ ਪੁਆਇੰਟ ਜਿਹੜਾ ਉਹ ਆਪਣੀ ਟੀਮ ਲਈ ਜੋੜ ਦਿੱਤਾ। ਲੈ ਵੀ ਮਾਲਿਆ ਪਾ ਦੇ KABADDI ਕਿ ਪੈਸਾ ਗਿਆ ਤੇ ਕੁਝ ਨਾ ਵਿਗੜੇ, ਆਪੇ ਮਨ ਸਮਝਾ ਲਓਗੇ, ਹੱਥ ਪੈਰ ਨਾ ਚੱਲੇ ਕਿੱਥੋਂ ਨੋਟ ਕਮਾ ਲਓਗੇ, ਕਿ ਇੱਜ਼ਤ ਗਈ ਨਾ ਲੱਭਦੀ, ਸੱਚੀ ਗੱਲ ਬਜ਼ੁਰਗਾਂ ਦੀ, ਨਰਕ ਭੋਗ ਕੇ ਕਰਦੇ ਹੋ ਗੱਲ ਕਿਹੜੇ ਸੁਰਗਾਂ ਦੀ, ਆਖਰ ਨੂੰ ਕੰਮ ਆਉਣੀ ਜਿਹੜੀ ਖਾਧੀ ਚੂਰੀ ਹੈ, ਬਾਕੀ ਦੇ ਕੰਮ ਬਾਅਦ ਚ, ਪਹਿਲਾਂ ਸਿਹਤ ਜ਼ਰੂਰੀ ਹੈ।
ਆਓ ਸਿਹਤ ਜ਼ਰੂਰੀ ਹੈ, ਬਾਕੀ ਦੇ ਕੰਮ ਬਾਅਦ ਚ, ਪਹਿਲਾਂ ਸਿਹਤ ਜ਼ਰੂਰੀ ਹੈ। ਗੋਬਿੰਦਪੁਰੀਆ ਮਾਲਾ ਭੱਜ ਗਿਆ, ਗੋਗੋ ਰਾਏ ਧਰਾਣੇ ਵਾਲਾ ਹੈ, ਅੱਜ ਬੇਰ ਬੇਰ ਕੇ ਕੌਡੀਆਂ ਪਾਉਂਦਾ ਹੈ, ਮੇਲਾ ਕੁੱਲਰੀਆਂ ਦਾ ਹੈ। ਗੱਲ ਕਹਿੰਦੇ ਮੇਰੇ ਵੀਰੋ ਇਕਾਹਠ ਤੇ ਇਕਤਾਲੀ ਹਜ਼ਾਰ ਦੀ ਹੈ। ਕਾਲੇ ਕੈਨੇਡਾ ਦਾ ਕਹਿੰਦੇ ਵੱਡਾ ਰੋਲ ਅੱਜ ਦੇ ਮੇਲੇ ਦੇ ਲਈ, ਪਰ ਰਾਏ ਧਰਾਣੇ ਵਾਲਾ ਗੋਗੋ ਆਓ ਸਾਹਮਣੇ ਕਹਿੰਦੇ ਸਿਰੇ ਦਾ ਪੁਆਇੰਟ ਆਪਣੀ ਟੀਮ ਦੇ ਲਈ ਜੋੜਦਾ ਹੋਇਆ ਹੈ। ਸਰਦਾਰ ਬੱਲਮ ਸਿੰਘ ਫੌਜੀ ਅਗਲੀ KABADDI ਪੈ ਰਹੀ ਹੈ।
ਆਓ ਸਾਹਮਣੇ ਕੁਲਵਿੰਦਰ, ਕੁਲਵਿੰਦਰ ਐਨ ਜੱਗੀ ਆ ਕੇ ਗੱਲਾਂ ਕਰਾ ਦਿੱਤੀਆਂ। ਬਿਸਕੀ ਬੈਠਾ ਰੇੜੀ ਵਾਲਾ ਹਰਮਨ ਆਇਆ ਹੋਇਆ, ਨਾਲ ਸਾਡੇ ਮੰਗੇਰੀ ਐਨ ਗੱਲਾਂ ਟਿਕਾਣੇ ਲਾਈ ਬੈਠੇ ਆ ਕਿ ਟੌਪ ਦੇ ਜੱਫੇ ਲੱਗਦੇ ਚੋਟੀ ਲਿਆ ਮੱਲਾਂ ਨੂੰ, ਕਿ ਬੱਕਰੀ ਬਦਾਮ ਖਾ ਕੇ ਮੱਲ ਨਹੀਂ ਵੜੀ, ਕਿ ਥੋੜਾ ਟਾਈਮ ਠਹਿਰ ਜੇ ਬਣਾ ਕੇ ਛੱਡਾਂਗੇ।
ਜਿਹੜੇ ਕਹਿੰਦੇ ਹਜੇ ਗੱਲ ਨਹੀਂ ਬਣੀ, ਵਾਹ ਵੇ ਧਰਮਪੁਰੇ ਵਾਲੇ ਐ, ਵਾਹ ਵੇ ਜਲਵੇੜੇ ਵਾਲੇ ਐ, ਦੋ ਪਿੰਡ ਮਸ਼ਹੂਰ ਕੀਤੇ ਕਹਿੰਦੇ ਆ ਇਲਾਕੇ ਦੇ। ਕੁਲਵਿੰਦਰ ਜਲਵੇੜੇ ਦੀ ਧਰਤੀ ਦਾ ਸਿਰੇ ਦਾ ਨੰਬਰ ਆਪਣੀ ਟੀਮ ਦੇ ਲਈ ਜੋੜਦਾ ਹੋਇਆ ਹੈ। ਤੋਲਾ ਵਾਲੀ ਲਵੀ ਅੱਜ ਬੱਚਿਆਂ ਦੀ ਟੀਮ ਨੇ ਵੱਡੀ ਡਿਮਾਂਡ ਕੀਤੀ ਆ ਟੋਬਰਾਂ ਦੀ। ਆਇਨ ਕਹਿੰਦੇ ਦੁਨੀਆ ਦੇ ਵੱਡੇ ਸਟਾਰ ਖੇਡੇ। ਲੈ ਵੀ ਫੜੋ ਤਿਆਰੀ ਗੋਬਿੰਦਪੁਰੀਏ, ਵੇਖ ਲੈ ਟਰਾਈ ਕਰਕੇ ਜਾਂ ਕਹਿੰਦੇ ਫੱਕਰ ਝੰਡੇ ਦੇ ਕਹਿੰਦੇ ਸੋਨੇ ਨੂੰ। ਬਾਬੇ ਬਲੈਤ ਸ਼ਾਹ ਦੀ ਧਰਤੀ ਹੈ, ਮਨੀਸ਼ ਉੱਪਲ ਹੋਰਾਂ ਦਾ ਪਿੰਡ ਹੈ, ਪਰ ਟੱਚ ਕਹਿੰਦੇ ਡਬਲ ਆਓ ਨੰਬਰ ਕਹਿੰਦੇ ਧਾਵੀ ਦੇ ਲਈ ਜੁੜਦਾ ਹੋਇਆ ਹੈ। ਖੇਡ ਦੇ ਮੈਦਾਨ ਵਿੱਚ ਅਗਲੀ ਰੇਡ ਪਾਉਣ ਦੇ ਲਈ ਗੱਭਰੂ ਕਹਿੰਦੇ ਫੇਰ ਤਿਆਰ ਹੈ। ਕੈਨੇਡਾ ਦੇ ਸਾਰੇ ਸੀਜ਼ਨ ਦਾ ਬੈਸਟ ਬਣਿਆ ਹੈ, ਇੰਗਲੈਂਡ ਦੇ ਕਹਿੰਦੇ ਸਾਰੇ ਸੀਜ਼ਨ ਦਾ ਬੈਸਟ ਬਣਿਆ। ਲਾਲਪੁਰੀਏ ਸੱਤੂ ਦਾ ਹੈ, ਕਹਿੰਦੇ ਮੇਰੇ ਵੀਰੋ ਚੰਡਿਆ ਹੋਇਆ ਹੈ। ਆਇਆ ਕਹਿੰਦੇ ਜਲਵੇ ਤੱਕ ਦੇ ਕੁਲਵਿੰਦਰ, ਆਹ KABADDI ਪਾਉਣ ਦੇ ਲਈ ਵਾਧਾ ਹੋਇਆ ਹੈ। ਚਾਰ ਹੈ ਖੇਡੇ ਕਹਿੰਦੇ ਯੂਰਪ ਦੇ ਵਿੱਚ ਰਣਜੀਤ ਬਛਵਾਣੀ ਹੈ। ਆ ਕਹਿੰਦੇ ਸੈਮੀ ਲੋਨਾਂ ਦੇ ਖੇਡ ਮੇਲੇ ਦਾ ਸੋਨੇ ਦੇ ਕੈਂਠੇ ਦਾ ਜੇਤੂ ਬਣਿਆ ਹੈ। ਉਹ ਬਛਵਾਣੀਆਂ ਖੁਸ਼ੀ ਵਾਹ ਓਏ ਗੱਭਰੂ ਹੈ ਔਰ ਨੰਬਰ ਜਿਹੜਾ ਧਾਵੀ ਦੇ ਹਿੱਸੇ ਜੁੜਦਾ ਹੋਇਆ ਖੇਡ ਦੇ ਮੈਦਾਨ ਵਿੱਚ। ਲੈ ਵੀ ਬੰਗਾ ਪਿੰਡ ਵਾਲਿਆ ਹੈ।
ਲਓ ਸਾਹਮਣੇ ਗੋਗੋ ਰਾਇਤ ਰਾਣੇ ਵਾਲਾ ਖੇਡ ਮੈਦਾਨ ਦੇ ਵਿੱਚ KABADDI ਪਾਉਣ ਦੇ ਲਈ ਵਾਧਾ ਹੋਇਆ। ਹੁਣ ਵੈਸਟ ਕੌਣ ਨਿਕਲੂ, ਉਹ ਸ਼ੱਕ ਤਾਂ ਰਹਿਣੀ ਆ। ਮੇਲਾ ਕੁਲਰੀਆਂ ਵਿੱਚ ਚੱਲਦਾ, ਧੱਕ ਤਾਂ ਪੈਣੀ ਆ। ਮੇਲਾ ਕੁਲਰੀਆਂ ਵਿੱਚ ਚੱਲਦਾ, ਮੇਲਾ ਕਹਿੰਦੇ ਸੁੱਖੀ ਦੇ ਪਿੰਡ ਚੱਲਦਾ, ਮੇਲਾ ਜੱਗੀ ਦੇ ਪਿੰਡ ਚੱਲਦਾ, ਮੇਲਾ ਕਾਲੇ ਦੇ ਪਿੰਡ ਚੱਲਦਾ। ਐਨ ਗੱਲਾਂ ਟਿਕਾਣੇ ਆ। ਸੁਖਪਾਲ ਸੁੱਖੀ ਖੜਾ, ਇਹਨੇ ਵੀ ਚੋਟੀ ਦੀ ਕੌਡੀ ਖੇਡੀ ਆ ਆਪਣੇ ਸਮੇਂ ਦੇ ਵਿੱਚ। ਇਹਦਾ ਪਿਆਰ ਅੱਜ ਦੇ ਸਾਰੇ ਪਲੇਅਰਾਂ ਨਾਲ ਹੈ, ਇਹਦਾ ਵੀ ਧੰਨਵਾਦ ਕਰਦੇ ਆ। ਅੱਜ ਵੱਡੀਆਂ ਟੀਮਾਂ ਬਣਾਈਆਂ, ਵੱਡੇ ਭਰਾ ਦਾ ਚੇਚੇ ਤੌਰ ਤੇ ਧੰਨਵਾਦ ਆ। ਸਰਦਾਰ ਪ੍ਰਕਾਸ਼ ਸਿੰਘ ਸਰਪੰਚ ਸਾਹਿਬ ਬੈਠੇ ਆ, ਉਹਨਾਂ ਦਾ ਵੀ ਧੰਨਵਾਦ ਕਰਦੇ ਆ। ਪਰ ਅਜੇ ਮੈਚ ਮੁੱਕਿਆ ਨਹੀਂ, ਅਜੇ ਮੈਚ ਮੁੱਕਿਆ ਨਹੀਂ, ਅਜੇ ਬੈਸਟ ਕੌਣ ਨਿਕਲਾ ਇਹ ਸਮੇਂ ਨਾਲ ਪਤਾ ਲੱਗਣਾ, ਅਜੇ ਸਮੇਂ ਨਾਲ ਪਤਾ ਲੱਗਣਾ। ਇੱਕ ਪਾਸੇ ਜਲਵੇੜਾ ਖੇਡਦੀ ਆ, ਆਹ ਦੂਜੇ ਪਾਸੇ ਮੁੰਡੇ ਕਹਿੰਦੇ ਬੱਛੋਵਾੜੇ ਵਾਲੇ ਆ। ਦੋਨੇ ਮਾਨਸੇ ਜ਼ਿਲ੍ਹੇ ਦੀਆਂ ਟੀਮਾਂ ਦੇ ਗੱਲਾਂ ਕਹਿੰਦੇ ਟਿਕਾਣੇ ਲੱਗੀਆਂ ਪਈਆਂ ਨੇ। ਚੋਟੀ ਦੀਆਂ ਟੀਮਾਂ ਪੁੱਜੀਆਂ ਤੇ ਸਾਰੀਆਂ ਚੋਟੀ ਦੀਆਂ ਪੁੱਜੀਆਂ ਤੇ ਚੋਟੀ ਦੀਆਂ ਵਿੱਚੋਂ ਚੋਟੀ ਦੇ ਹਰਾ ਕੇ ਦੋ ਆਏ ਨੇ, ਦੋ ਆਏ ਨੇ। ਆਹ ਕਹਿੰਦੇ ਗੱਲਾਂ ਟਿਕਾਣੇ ਮੇਰੇ ਮਿੱਤਰੋ। ਅਜੇ ਕੀ ਰੌਲਾ ਲਹਿਰੇ ਵਾਲਿਆ, ਠੰਡਾ ਨਾ ਪਾਈਏ ਕੰਮ, ਮੈਚ ਸੋਹਣਾ ਚੱਲਦਾ।
ਮੈਚ ਵਧੀਆ ਚੱਲੀ ਜਾਂਦਾ ਹੈ। ਦੱਸੋ ਜੀ ਕੀ ਫੈਸਲਾ ਹੁਣ ਕਸ਼ਮੀਰਿਆ? ਕੋਈ ਗੱਲ ਨਹੀਂ, ਥੋੜਾ ਪਿਆਰ ਦੇ ਨਾਲ ਬਾਈ ਬਾਈ।
ਦੀਪ ਮਾਈਕ ਬੰਦ ਕਰ ਲਾ। ਠੀਕ ਹੈ ਜੀ। ਸੁੱਖੀ ਗਿਆ ਬੱਚਿਆਂ ਨੂੰ ਜੇਤੂ ਦੇ ਦਿਓ ਜੀ। ਠੀਕ ਹੈ, ਬੱਚੋਂ ਫਸਟ ਆ ਜਾਓ ਜੀ, ਜਲਵੇੜਾ ਸੈਕਿੰਡ।
ਲੈ ਵੀ ਬੈਸਟ ਦੱਸਾਂਗੇ, ਬੈਸਟਾਂ ਨੂੰ ਗਿਆਰਾਂ ਗਿਆਰਾਂ ਹਜ਼ਾਰ ਦਿੱਤਾ ਜਾਵੇਗਾ। ਫਸਟ ਟੀਮ ਅੱਜ ਦੇ ਦਿਨ ਦੀ ਬਛੋਣਾ ਹੈ, ਸੈਕਿੰਡ ਟੀਮ ਰਹੀ ਹੈ ਜਲਵੇੜੇ ਪਿੰਡ ਦੀ। ਲੈ ਵੀ ਰਾਜ ਫੱਕਰ ਝੰਡੇ ਵਾਲਿਆ ਬੈਸਟ ਦੱਸਦੇ ਨੌਜਵਾਨ ਹੈ।
ਬੈਸਟ ਫਸਟ ਟੀਮ ਬੋਲ ਬੱਚੂਆਣਾ।
ਬਛੋਣੇ ਦੀ ਟੀਮ ਜਿਹੜੀ ਫਸਟ ਹੈ, ਸੈਕਿੰਡ ਟੀਮ ਰਹੀ ਹੈ ਜਲਵੇੜੇ ਦੀ। ਅੱਜ ਦੇ ਦਿਨ ਦਾ
ਬੈਸਟ ਰੇਡਰ ਉਹ ਬੈਸਟ ਰੇਡਰ ਲਿਖਣਾ, ਹਾਂ, ਬੈਸਟ ਰੇਡਰ, ਬੈਸਟ ਰੇਡਰ ਗੋਗੋ, ਛੇ ਚ ਛੇ ਪੁਆਇੰਟ।
ਛੇ ਨੰਬਰ, ਛੇ ਕਬੱਡੀਆਂ ਪਾ ਕੇ ਛੇ ਪੁਆਇੰਟ ਹਾਸਲ ਕੀਤੇ। ਗੋਗੋ ਰਾਏ ਧਰਾਣੇ ਵਾਲਾ ਅੱਜ ਦੇ ਦਿਨ ਦਾ ਬੈਸਟ ਰੇਡਰ ਬਣਿਆ ਹੈ। ਲਵੀ ਤੋਲਾ ਵਾਲੀਆ ਸਾਂਝੇ ਤੌਰ ਤੇ ਬੈਸਟ ਹੈ।
ਰਣਜੀਤ ਬੱਚੂਆਣਾ
ਰਣਜੀਤ ਬਛੋਣਾ, ਦੋ ਟੱਚ ਇੱਕ ਜੱਫਾ।
ਦੋ ਟੱਚ ਇੱਕ ਜੱਫ। ਖੁਸ਼ੀ
ਖੁਸ਼ੀ ਬਛੋਣੇ ਨੇ ਚਾਰ ਟੱਚ ਲੈ ਕੇ ਇੱਕ ਜੱਫਾ ਲਾਇਆ ਹੈ।
ਟੀਮ ਦੀ ਸਹਿਮਤੀ ਨਾਲ।
ਟੀਮ ਦੀ ਸਹਿਮਤੀ ਨਾਲ ਦੋਵੇਂ ਬੈਸਟ ਜਿਹੜੇ ਜਾਫੀ ਬਣੇ ਐ। ਬਹੁਤ ਵੱਡੀ ਮੁਬਾਰਕਬਾਦ ਹੈ। ਟੀਮਾਂ ਦੇ ਖਿਡਾਰੀ ਜਿਹੜੇ ਪ੍ਰਾਈਜ਼ ਲੈ ਲੈਣ। ਔਰ ਮੇਰੇ ਵੀਰੋ, ਸਾਰੇ ਪ੍ਰਬੰਧਕ ਵੀਰਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ, ਸਾਰੀ ਸੰਗਤ ਦਾ ਬਹੁਤ ਵੱਡਾ।